ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਇਸ ਖਾਸ ਗੱਲਬਾਤ ਵਿੱਚ। ਅੱਜ ਨਾ ਅਸੀਂ ਪੰਜਾਬ ਦੇ ਇੱਕ ਬਹੁਤ ਹੀ ਖਾਸ, ਮਤਲਬ ਇਤਿਹਾਸਿਕ ਸ਼ਹਿਰ ਬਾਰੇ ਗੱਲ ਕਰਨੀ ਹੈ, ਬਟਾਲਾ। ਇਹ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਹੈ। ਸਾਡੇ ਕੋਲ ਕੁਝ ਜਾਣਕਾਰੀ ਹੈ ਬਟਾਲਾ ਇਤਿਹਾਸ, ਧਰਮ ਅਤੇ ਵਿਕਾਸ ਬਾਰੇ, ਤੇ ਅਸੀਂ ਸੋਚਿਆ ਇਸ ਦੀਆਂ ਵੱਖਰੀਆਂ-ਵੱਖਰੀਆਂ ਪਰਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਸ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ, ਹੈ ਨਾ? ਆਓ ਫਿਰ ਸ਼ੁਰੂ ਕਰਦੇ ਹਾਂ।
ਹਾਂਜੀ, ਬਿਲਕੁਲ। ਤੇ ਬਟਾਲਾ ਦਾ ਇਤਿਹਾਸ ਹੈ ਵੀ ਬੜਾ ਦਿਲਚਸਪ। ਇਹਦੀ ਕਹਾਣੀ ਸ਼ੁਰੂ ਹੁੰਦੀ ਹੈ, ਦੇਖੋ, ਅੱਜ ਤੋਂ ਕੋਈ ਲਗਭਗ 550 ਸਾਲ ਪਹਿਲਾਂ। ਸਰੋਤ ਕਹਿੰਦੇ ਨੇ ਕਿ 1465 ਚ ਰਾਜਾ ਰਾਮਦੇਵ ਭੱਟੀ, ਉਹਨਾਂ ਨੇ ਇਹਦੀ ਨੀਂਹ ਰੱਖੀ ਸੀ।
1465, ਵਾਹ! ਮਤਲਬ ਪੰਜਾਬ ਦੇ ਸਭ ਤੋਂ ਪੁਰਾਣੇ ਸ਼ਹਿਰਾਂ ਚੋਂ ਇੱਕ ਹੋਇਆ ਫਿਰ ਇਹ।
ਬਿਲਕੁਲ ਜੀ, ਬਿਲਕੁਲ। ਤੇ ਸ਼ੁਰੂ ਤੋਂ ਹੀ ਨਾ ਇਹ ਇੱਕ ਜ਼ਰੂਰੀ ਪ੍ਰਸ਼ਾਸਕੀ ਥਾਂ ਰਿਹਾ ਹੋਣਾ ਹੈ। ਤੇ ਫਿਰ ਜਦੋਂ ਮੁਗਲ ਆਏ, ਉਹਨਾਂ ਦਾ ਤਾਂ ਬਹੁਤ ਅਸਰ ਰਿਹਾ ਪੰਜਾਬ ਤੇ। ਬਟਾਲਾ ਤੇ ਕੀ ਫਰਕ ਪਿਆ? ਹਾਂ, ਮੁਗਲ ਦੌਰ ਵਿੱਚ ਨਾ ਬਟਾਲਾ ਹੋਰ ਵੀ ਮਹੱਤਵਪੂਰਨ ਹੋ ਗਿਆ। ਇਹ ਸਿਰਫ ਕੋਈ ਰਹਿਣ ਦੀ ਥਾਂ ਨਹੀਂ ਰਿਹਾ, ਸਗੋਂ ਇੱਕ ਵੱਡਾ, ਮਤਲਬ ਵਪਾਰ ਦਾ ਗੜ੍ਹ ਬਣ ਗਿਆ। ਖਾਸ ਕਰਕੇ ਇੱਕ ਗੱਲ ਨਿਕਲ ਕੇ ਆਂਦੀ ਹੈ ਕਿ ਉੱਥੇ ਹਥਿਆਰ ਵੀ ਬਣਦੇ ਸੀ।
ਅੱਛਾ, ਹਥਿਆਰ?
ਹਾਂਜੀ, ਜੋ ਉਸ ਸਮੇਂ ਦੀ, ਤੁਸੀਂ ਕਹਿ ਲਓ, ਸਟ੍ਰੈਟੇਜਿਕ ਇੰਪੋਰਟੈਂਸ ਦਿਖਾਉਂਦਾ ਹੈ। ਤੇ ਉਸ ਜ਼ਮਾਨੇ ਦੀਆਂ ਨਾ ਕਈ ਬੜੀਆਂ ਸੋਹਣੀਆਂ ਹਵੇਲੀਆਂ, ਮਸਜਿਦਾਂ, ਉਹ ਅੱਜ ਵੀ ਹੈਗੀਆਂ ਉੱਥੇ।
ਵਾਹ, ਮਤਲਬ ਇਤਿਹਾਸ ਬੋਲਦਾ ਹੈ ਉੱਥੇ ਦੀਆਂ ਕੰਧਾਂ ਚੋਂ। ਪ੍ਰਸ਼ਾਸਨ, ਵਪਾਰ, ਰਣਨੀਤੀ, ਕਾਫੀ ਕੁਝ ਸੀ। ਪਰ ਬਟਾਲੇ ਦੀ ਇੱਕ ਹੋਰ ਪਹਿਚਾਣ ਵੀ ਤਾਂ ਹੈ ਜਿਹੜੀ ਬਹੁਤ ਵੱਡੀ ਹੈ, ਧਾਰਮਿਕ ਮਹੱਤਤਾ, ਖਾਸ ਕਰਕੇ ਸਿੱਖ ਇਤਿਹਾਸ ਨਾਲ ਜੁੜੀ ਹੋਈ।
ਹਾਂਜੀ ਹਾਂਜੀ, ਇਹ ਤਾਂ ਬਹੁਤ ਹੀ ਅਹਿਮ ਪਹਿਲੂ ਹੈ। ਇਹਨੂੰ ਆਪਾਂ ਅਣਗੌਲਿਆ ਨਹੀਂ ਕਰ ਸਕਦੇ। ਸਿੱਖ ਧਰਮ ਦੇ ਬਾਨੀ, ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਇੱਥੇ ਬਟਾਲੇ ਵਿੱਚ ਹੀ ਹੋਇਆ ਸੀ।
ਹਾਂਜੀ, ਇਹ ਤਾਂ ਸੱਚਮੁੱਚ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਬਟਾਲੇ ਦਾ ਸਤਿਕਾਰ ਬਹੁਤ ਹੈ।
ਬਿਲਕੁਲ। ਤੇ ਇਸੇ ਇਤਿਹਾਸਕ ਘਟਨਾ ਦੀ ਯਾਦ ਵਿੱਚ ਉੱਥੇ ਗੁਰਦੁਆਰਾ ਡੇਰਾ ਸਾਹਿਬ ਹੈ। ਕੁਝ ਲੋਕ ਉਸ ਨੂੰ ਡੰਡਾਸਰ ਸਾਹਿਬ ਵੀ ਕਹਿੰਦੇ ਨੇ, ਤੇ ਗੁਰਦੁਆਰਾ ਕੰਧ ਸਾਹਿਬ ਵੀ ਹੈ।
ਹਾਂ, ਕੰਧ ਸਾਹਿਬ ਵਾਲੀ ਸਾਖੀ ਤਾਂ ਬਹੁਤ ਮਸ਼ਹੂਰ ਹੈ।
ਜੀ, ਜਿੱਥੇ ਕਹਿੰਦੇ ਨੇ ਗੁਰੂ ਸਾਹਿਬ ਨੇ ਕੱਚੀ ਕੰਧ ਨੂੰ ਡਿੱਗਣ ਤੋਂ ਰੋਕਿਆ ਸੀ। ਤੇ ਇਹ ਥਾਵਾਂ, ਦੇਖੋ, ਸਿਰਫ ਸਿੱਖਾਂ ਲਈ ਨਹੀਂ, ਹਿੰਦੂ ਭਾਈਚਾਰੇ ਲਈ ਵੀ ਬਹੁਤ ਸ਼ਰਧਾ ਵਾਲੀਆਂ ਹਨ।
ਸਹੀ ਗੱਲ ਹੈ। ਕਿੰਨਾ ਕੁਝ ਸਮੋਈ ਬੈਠਾ ਹੈ ਸ਼ਹਿਰ, ਇਤਿਹਾਸ, ਪ੍ਰਸ਼ਾਸਨ, ਵਪਾਰ ਤੇ ਫਿਰ ਇੰਨੀ ਪਵਿੱਤਰ ਧਾਰਮਿਕ ਥਾਂ। ਪਰ ਫਿਰ ਅੰਗਰੇਜ਼ ਆ ਗਏ, ਉਹਨਾਂ ਦੇ ਆਉਣ ਨਾਲ ਕੁਝ ਨਵਾਂ ਜੁੜਿਆ ਹੋਵੇਗਾ।
ਹਾਂ, ਬਿਲਕੁਲ। ਅੰਗਰੇਜ਼ੀ ਰਾਜ ਵੇਲੇ ਨਾ ਇੱਕ ਹੋਰ ਰੰਗ ਚੜ੍ਹਿਆ ਬਟਾਲੇ ਤੇ, ਉਹ ਸੀ ਉਦਯੋਗ ਦਾ। ਖਾਸ ਕਰਕੇ ਲੋਹੇ ਦਾ ਕੰਮ, ਆਇਰਨ ਫਾਊਂਡਰੀਆਂ, ਇੰਜੀਨੀਅਰਿੰਗ ਵਰਕਸ।
ਅੱਛਾ।
ਲੋਹੇ ਦਾ ਕੰਮ?
ਹਾਂਜੀ, ਪੂਰੇ ਹਿੰਦੁਸਤਾਨ 'ਚ ਨਾਂ ਸੀ ਬਟਾਲੇ ਦਾ ਇਸ ਕੰਮ 'ਚ। ਸ਼ਾਇਦ ਇਸ ਕਰਕੇ ਵੀ ਕਿ ਇੱਥੇ ਪਹਿਲਾਂ ਤੋਂ ਹੀ ਧਾਤ ਦਾ ਕੰਮ ਕਰਨ ਵਾਲੇ ਕਾਰੀਗਰ ਹੋਣਗੇ, ਜਿਨ੍ਹਾਂ ਨੂੰ ਅੰਗਰੇਜ਼ਾਂ ਵੇਲੇ ਇੱਕ ਨਵੀਂ ਦਿਸ਼ਾ ਮਿਲ ਗਈ, ਇੱਕ ਤਰ੍ਹਾਂ ਨਾਲ।
ਇਹ ਤਾਂ ਬੜੀ ਵਧੀਆ ਗੱਲ ਹੈ। ਮਤਲਬ ਸਿਰਫ ਧਰਮ ਜਾਂ ਇਤਿਹਾਸ ਹੀ ਨਹੀਂ, ਇੰਡਸਟਰੀਅਲ ਪਾਵਰ ਵੀ ਸੀ। ਹਾਂ, ਕਿਸ ਤਰ੍ਹਾਂ ਦਾ ਕੰਮ ਹੁੰਦਾ ਸੀ, ਕੁਝ ਪਤਾ ਲੱਗਦਾ ਸਰੋਤਾਂ ਤੋਂ, ਜਿਵੇਂ ਕੋਈ ਖਾਸ ਚੀਜ਼ਾਂ?
ਹਾਂ, ਜ਼ਿਆਦਾਤਰ ਤਾਂ ਖੇਤੀਬਾੜੀ ਲਈ ਸੰਦ ਬਣਦੇ ਸੀ ਲੋਹੇ ਦੇ, ਮਸ਼ੀਨਾਂ ਦੇ ਪੁਰਜੇ ਤੇ ਹੋਰ ਵੀ ਕਈ ਤਰ੍ਹਾਂ ਦਾ ਲੋਹੇ ਦਾ ਸਮਾਨ। ਕਹਿੰਦੇ ਨੇ ਬਟਾਲੇ ਦੀ ਬਣੀ ਚੀਜ਼ ਬਹੁਤ ਮਜ਼ਬੂਤ ਹੁੰਦੀ ਸੀ।
ਅੱਛਾ।
ਇਸ ਨਾਲ ਸ਼ਹਿਰ ਦੀ ਇਕਨੋਮੀ ਨੂੰ ਤਾਂ ਫਾਇਦਾ ਹੋਇਆ ਹੀ, ਪੰਜਾਬ ਦੇ ਉਦਯੋਗਿਕ ਨਕਸ਼ੇ ਤੇ ਵੀ ਬਟਾਲਾ ਉੱਭਰ ਕੇ ਆਇਆ ਹੈ। ਸ਼ਹਿਰ ਦਾ ਕਿਰਦਾਰ ਹੀ ਬਦਲ ਗਿਆ ਇੱਕ ਤਰ੍ਹਾਂ।
ਤੇ ਇਸ ਉਦਯੋਗਿਕ ਵਿਕਾਸ ਨਾਲ ਕੀ ਸਿੱਖਿਆ ਵਗੈਰਾ ਤੇ ਵੀ ਕੋਈ ਅਸਰ ਪਿਆ? ਅਕਸਰ ਨਾਲ-ਨਾਲ ਚੱਲਦੀਆਂ ਨੇ ਇਹ ਚੀਜ਼ਾਂ।
ਹਾਂ, ਤੁਸੀਂ ਠੀਕ ਕਹਿ ਰਹੇ ਹੋ। ਸਿੱਖਿਆ 'ਚ ਵੀ ਬਟਾਲਾ ਪਿੱਛੇ ਨਹੀਂ ਰਿਹਾ। ਇੱਥੇ ਕਾਫੀ ਪੁਰਾਣੇ ਸਥਾਪਿਤ ਐਜੂਕੇਸ਼ਨਲ ਇੰਸਟੀਚਿਊਟਸ ਨੇ, ਜਿਵੇਂ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ
ਅੱਛਾ, ਹਾਂਜੀ।
ਤੇ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਫਾਰ ਵੂਮਨ ਵੀ। ਇਹ ਦਿਖਾਉਂਦਾ ਹੈ ਕਿ ਸ਼ਹਿਰ ਨੇ ਸਿਰਫ ਪੈਸਾ ਹੀ ਨਹੀਂ ਕਮਾਇਆ, ਗਿਆਨ ਤੇ ਸੱਭਿਆਚਾਰ ਨੂੰ ਵੀ ਅਪਣਾਇਆ ਹੈ। ਇਹ ਵੀ ਇੱਕ ਪਰਤ ਹੈ।
ਕਮਾਲ ਹੈ। ਤਾਂ 15ਵੀਂ ਸਦੀ ਤੋਂ ਸ਼ੁਰੂ ਹੋ ਕੇ ਮੁਗਲ ਕਾਲ, ਸਿੱਖ ਇਤਿਹਾਸ, ਫਿਰ ਅੰਗਰੇਜ਼ਾਂ ਵੇਲੇ ਦਾ ਉਦਯੋਗ ਤੇ ਨਾਲ ਹੀ ਸਿੱਖਿਆ, ਬਹੁਤ ਲੰਬਾ ਤੇ ਭਰਪੂਰ ਸਫ਼ਰ ਰਿਹਾ ਹੈ।
ਅੱਜ ਦੇ ਟਾਈਮ 'ਚ ਕਿੱਥੇ ਹੈ ਬਟਾਲਾ? ਮਤਲਬ ਹੁਣ ਕੀ ਚੱਲ ਰਿਹਾ ਹੈ? ਕੋਈ ਨਵਾਂ ਵਿਕਾਸ?
ਹਾਂਜੀ, ਬਿਲਕੁਲ। ਵਿਕਾਸ ਤਾਂ ਦੇਖੋ ਚੱਲਦਾ ਹੀ ਰਹਿੰਦਾ ਹੈ। ਹੁਣ ਜੋ ਸਰੋਤ ਦੱਸਦੇ ਨੇ ਉਸ ਮੁਤਾਬਿਕ ਸ਼ਹਿਰ ਦੇ ਬੁਨਿਆਦੀ ਢਾਂਚੇ, ਮਤਲਬ ਇਨਫਰਾਸਟ੍ਰਕਚਰ ਨੂੰ ਸੁਧਾਰਨ ਤੇ ਕੰਮ ਹੋ ਰਿਹਾ ਹੈ। ਨਵੀਆਂ ਸੜਕਾਂ ਦੇ ਪ੍ਰੋਜੈਕਟਸ ਨੇ, ਬਾਜ਼ਾਰਾਂ ਨੂੰ ਠੀਕ ਕਰਨ ਦੀ ਗੱਲ ਹੈ ਤੇ ਖਾਸ ਕਰਕੇ ਜਿਹੜੀਆਂ ਇਤਿਹਾਸਿਕ ਤੇ ਧਾਰਮਿਕ ਥਾਵਾਂ ਨੇ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਨੂੰ ਹੋਰ ਵਧੀਆ ਬਣਾਉਣ ਤੇ ਜ਼ੋਰ ਹੈ।
ਇਹ ਚੰਗੀ ਗੱਲ ਹੈ।
ਹਾਂ, ਇਹ ਦਿਖਾਉਂਦਾ ਏ ਕਿ ਸ਼ਹਿਰ ਆਪਣੇ ਵਿਰਸੇ ਨੂੰ ਨਾਲ ਲੈ ਕੇ ਅੱਗੇ ਵਧਣਾ ਚਾਹੁੰਦਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਅਸੀਂ ਦੇਖਿਆ ਵੀ ਬਟਾਲਾ ਸਿਰਫ ਇੱਕ ਸ਼ਹਿਰ ਨਹੀਂ, ਇਹ ਤਾਂ ਇਤਿਹਾਸ, ਧਰਮ ਤੇ ਉਦਯੋਗ ਦਾ ਸੁਮੇਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਹੋਣ ਕਰਕੇ ਇਸ ਦੀ ਧਾਰਮਿਕ ਮਹੱਤਤਾ ਤਾਂ ਹੈ ਹੀ ਬਹੁਤ ਜ਼ਿਆਦਾ।
ਬਿਲਕੁਲ। ਪਰ ਨਾਲ ਹੀ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਜਿਹੜੀ ਇਹਦੀ ਇੰਜੀਨੀਅਰਿੰਗ ਇੰਡਸਟਰੀ ਚੱਲੀ, ਉਸਨੇ ਵੀ ਇਹਨੂੰ ਇੱਕ ਵੱਖਰੀ ਪਛਾਣ ਦਿੱਤੀ।
ਬਿਲਕੁਲ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਕਿਵੇਂ ਇੱਕ ਸ਼ਹਿਰ ਆਪਣੇ ਅੰਦਰ ਇੰਨੀਆਂ ਪਰਤਾਂ ਸਾਂਭੀ ਬੈਠਾ ਹੈ। 1465 ਚ ਸਥਾਪਨਾ ਹੋਈ, ਫਿਰ ਮੁਗਲ ਕਾਲ ਆਇਆ, ਸਿੱਖ ਇਤਿਹਾਸ ਦਾ ਅਹਿਮ ਹਿੱਸਾ ਬਣਿਆ, ਬ੍ਰਿਟਿਸ਼ ਰਾਜ 'ਚ ਉਦਯੋਗ ਦਾ ਕੇਂਦਰ ਬਣਿਆ ਤੇ ਹੁਣ ਅੱਜ ਦੇ ਵਿਕਾਸ ਵੱਲ। ਗੁਰਦੁਆਰਾ ਡੰਡਾਸਰ ਸਾਹਿਬ, ਦੂਜੇ ਗੁਰਦੁਆਰੇ, ਪੁਰਾਣੀਆਂ ਹਵੇਲੀਆਂ, ਇਹ ਸਭ ਇਸ ਜਿਉਂਦੇ ਜਾਗਦੇ ਇਤਿਹਾਸ ਦੀਆਂ ਨਿਸ਼ਾਨੀਆਂ ਨੇ। ਪੰਜਾਬ ਦੇ ਵਿਰਸੇ ਦਾ ਇੱਕ ਅਨਮੋਲ ਹਿੱਸਾ ਹੈ ਬਟਾਲਾ।
ਹਾਂਜੀ, ਤਾਂ ਫਿਰ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਬਟਾਲਾ ਦਾ ਇਹ ਜਿਹੜਾ ਬਹੁਪੱਖੀ ਇਤਿਹਾਸ ਹੈ, ਇੱਕ ਪਾਸੇ ਧਾਰਮਿਕ ਪਵਿੱਤਰਤਾ, ਦੂਜੇ ਪਾਸੇ ਉਦਯੋਗਿਕ ਪਛਾਣ, ਇਹ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਨਵਾਂ ਵਿਕਾਸ ਵੀ ਹੋ ਰਿਹਾ ਹੈ, ਸ਼ਹਿਰ ਦੀ ਪਛਾਣ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਹੈ ਤੇ ਭਵਿੱਖ ਲਈ ਕੀ ਇਸ਼ਾਰਾ ਕਰ ਰਿਹਾ ਹੈ।
ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਜਾਣਕਾਰੀ ਕਿਵੇਂ ਲੱਗੀ? ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।